ਫਗਵਾੜਾ ਵਿਖੇ ਐਕਟਿਵਾ ਸਵਾਰ ਨੌਜਵਾਨ ਦੀ ਪੰਜਾਬ ਰੋਡਵੇਜ਼ ਦੀ ਬੱਸ ਹੇਠਾਂ ਆਉਣ ਨਾਲ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਵਿਅਕਤੀ ਨੇ ਦੱਸਿਆ ਕਿ ਉਹ ਜਦੋਂ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਸਨ ਤਾਂ ਇਹ ਐਕਟਿਵਾ ਸਵਾਰ ਵਿਅਕਤੀ ਸੜਕ ਪਾਰ ਕਰਨ ਲੱਗਾ ਸੀ ਕਿ ਬੱਸ ਦੀ ਚਪੇਟ ਵਿੱਚ ਆ ਗਿਆ। ਇਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਹਾਦਸੇ ਦੀ ਸੂਚਨਾ ਮਿਲਦੇ ਹੀ ਫਗਵਾੜਾ ਟ੍ਰੈਫਿਕ ਪੁਲਿਸ ਦੇ ਏਐਸਆਈ ਅਮਰਜੀਤ ਸਿੰਘ ਨੇ ਦੱਸਿਆ ਕਿ ਹਾਦਸੇ ਦਾ ਸ਼ਿਕਾਰ ਹੋਏ ਵਿਅਕਤੀ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜ ਦਿੱਤਾ ਗਿਆ। ਉਨ੍ਹਾਂ ਦੱਸਿਆ ਕਿ ਹਾਦਸਾ ਕਿਸ ਤਰ੍ਹਾਂ ਨਾਲ ਵਾਪਰਿਆ, ਫਿਲਹਾਲ ਇਸ ਬਾਰੇ ਉਨ੍ਹਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਉਨ੍ਹਾਂ ਦੱਸਿਆ ਕਿ ਜ਼ਖਮੀ ਵਿਅਕਤੀ ਦੇ ਪਰਿਵਾਰਕ ਮੈਂਬਰ ਵੀ ਮੌਕੇ ਤੇ ਪਹੁੰਚ ਗਏ। ਉਧਰ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਨੇ ਦੱਸਿਆ ਕਿ ਜ਼ਖਮੀ ਨੌਜਵਾਨ ਦੀ ਪਹਿਚਾਣ 22 ਸਾਲਾ ਨੌਜਵਾਨ ਅਭਿਨਵ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਇਸ ਨੌਜਵਾਨ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਹਾਇਰ ਸੈਂਟਰ ਜਲੰਧਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ।
ਰਾਜ ਰਾਣੀ।
ਤੁਸੀਂ ਇਸੇ ਬੱਸ 'ਚ ਸੀ ਪੰਜਾਬ ਰੋਡਵੇਜ਼?
ਹਾਂਜੀ, ਇਹਦੇ।
ਕੀ ਲੱਗਦਾ ਤੁਹਾਨੂੰ ਵੀ ਮੌਕੇ ਤੇ ਐਕਸੀਡੈਂਟ ਹੋਇਆ ਜਿਹੜਾ ਦੇਖ ਕੇ?
ਭਾਜੀ, ਉਹਨੇ ਖਲੋਣਾ ਨਹੀਂ ਚਾਹੀਦਾ ਉਹਨੂੰ ਵਿਚਕਾਰ।
ਅੱਛਾ, ਮੁੰਡਾ ਉਧਰੋਂ ਪਾਰ ਕਰਕੇ ਆਇਆ ਜੀ?
ਪਾਰ ਕਰਕੇ ਆਉਂਦਾ ਪਿਆ ਸੀ, ਉਹਨੇ ਉਹ ਖਿਲਾਰ ਦਿੱਤੀ ਨਾ ਵਿਚਕਾਰ।
ਅੱਛਾ ਜੀ।
ਵਿਚਕਾਰ ਨਹੀਂ ਹੈਗਾ, ਇਹਨਾਂ ਨੇ ਬ੍ਰੇਕ ਲਾਈ, ਉਹ ਥੱਲੇ ਆ ਗਿਆ।
ਅੱਛਾ ਜੀ।
ਬ੍ਰੇਕ ਐਡੀ ਜ਼ੋਰ ਤੇ ਲਾਈ ਆ, ਸਾਡੇ ਵੀ ਸਗੋਂ ਐਵੇਂ ਕੋ ਭੱਜ ਗਿਆ ਗੁੱਟ ਗੁੱਟ।
ਅੱਛਾ, ਨਹੀਂ, ਮੁੰਡਾ ਇਕੱਲਾ ਹੀ ਸੀ ਜੀ?
ਹਾਂਜੀ, ਇਕੱਲਾ ਹੀ।
ਜੀ।
ਕੁਲਵਿੰਦਰ ਸਿੰਘ ਸਰ।
ਕਿਹੜੀ ਬੱਸ ਤੇ ਲੱਗੇ ਆ?
ਮੈਂ ਪੰਜਾਬ ਰੋਡਵੇਜ਼ ਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਜਲੰਧਰੋਂ ਆ ਰਿਹਾ ਸਰ।
ਜਿਹੜਾ ਇਹ ਘਟਨਾ ਵਾਪਰੀ ਆ, ਕੀ ਲੱਗਦਾ, ਤੁਸੀਂ ਮੌਕੇ ਬੱਸ 'ਚ ਸੀ?
ਹਾਂਜੀ ਸਰ। ਸਰ, ਮੈਂ ਅੱਗੇ ਬੈਠਾ ਸੀ ਡਰਾਈਵਰ ਦੇ ਕੋਲੇ ਜੀ ਬਿਲਕੁਲ। ਉਹ ਜੋ ਪਰਲੀ ਸਾਈਡ ਆਪਣਾ ਫੁੱਟਪਾਥ ਨਹੀਂਗਾ ਜੀ, ਉਹਦਾ ਬੰਦ ਕੀਤਾ ਹੋਇਆ ਸੀ ਪਹਿਲਾਂ, ਉਹ ਖੁੱਲ੍ਹਿਆ ਹੋਇਆ ਜੀ। ਉਹ ਇੱਕੋ ਲਖਤ ਉੱਧਰੋਂ ਆਇਆ ਜੀ ਤੇ ਗੱਡੀ ਦੇ ਅਚਾਨਕ ਮੂਹਰੇ ਇੱਕੋ ਲਖਤ ਹੀ ਉਹਨੇ ਮੂਹਰੇ ਆ ਕੇ ਬ੍ਰੇਕ ਮਾਰੀ ਗੱਡੀ ਦੇ ਜੀ। ਅਸੀਂ ਗੱਡੀ ਬਹੁਤ ਬ੍ਰੇਕ ਮਾਰੀ ਗੱਡੀ ਦੇ ਜੀ, ਬਹੁਤ ਹੌਲੀ ਕੀਤੀ ਗੱਡੀ, ਪਰ ਰੁਕੀ ਨਹੀਂ ਗੱਡੀ ਜੀ। ਬਹੁਤ ਤੇਜ਼ ਸੀ ਗੱਡੀ ਸਕੂਟਰੀ ਉਹਦੀ ਜੀ ਨਾਲੇ।
ਕੀ ਨਾਂ ਤੁਹਾਡਾ ਡਰਾਈਵਰ ਜਿਹੜਾ ਉਹ ਕਿੱਥੇ ਗਿਆ?
ਉਹ ਨਾਲ ਗਏ ਹੋਣੇ ਪੇ ਸਾਈਡ ਦੇ।
ਉਹ ਫੇਰ ਲੈ ਕੇ ਗਏ ਮੁੰਡੇ ਨਾਲ ਲੈ ਗਏ?
ਹਾਂਜੀ ਹਾਂਜੀ, ਉਹ ਨਾਲ ਚੱਕ ਕੇ ਲੈ ਗਏ ਉਹਨੂੰ ਜੀ।
ਕਿਹੜੀ ਜਗ੍ਹਾ ਜਾਣਾ ਸੀ?
ਅਸੀਂ ਲੁਧਿਆਣੇ ਜਾਣਾ ਸੀ ਜੀ।
ਕੀ ਨਾਂ ਡਰਾਈਵਰ ਦਾ?
ਚਰਨਜੀਤ ਸਿੰਘ ਹੈ ਜੀ।
ਵਿਅਕਤੀ ਦਾ।
ਹਾਂਜੀ ਜੀ, ਸਤਿ ਸ਼੍ਰੀ ਅਕਾਲ। ਸਾਡੇ ਪਾਸ ਇੱਕ ਪੇਸ਼ੈਂਟ ਆਇਆ ਸੀ, ਅਭਿਨਵ ਕੁਮਾਰ, 22 ਸਾਲ ਮੁੰਡਾ ਸੀ। ਉਹਦਾ ਐਕਸੀਡੈਂਟ ਹੋਇਆ ਸ਼ੂਗਰ ਮਿਲ ਦੇ ਕੋਲ, ਤਾਂ ਪੇਸ਼ੈਂਟ ਦੇ ਹੈਡ ਇੰਜਰੀ ਹੈਗੀ ਹੈ, ਹਾਲਤ ਥੋੜੀ ਸੀਰੀਅਸ ਸੀ ਤੇ ਉਹਨੂੰ ਅਸੀਂ ਫਸਟ ਏਡ ਦੇ ਕੇ ਇੱਧਰੋਂ ਅੱਗੇ ਜਲੰਧਰ ਰੈਫਰ ਕਰਤਾ ਹੋਇਆ ਹੈ।
ਨਹੀਂ ਰੈਫਰ ਕਰਤਾ। ਤੇ ਮੈਮ, ਮੈਂ ਜੀ ਪੁਲਿਸ ਸੂਚਨਾ ਦੇ ਦਿੱਤੀ?
ਹਾਂਜੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ, ਪੁਲਿਸ ਸੂਚਨਾ ਅਸੀਂ ਆਪਣੇ ਵੱਲੋਂ ਦੇ ਦਿੱਤੀ ਹੋਈ ਹੈ।
ਤੇ ਤੁਹਾਡਾ ਸ਼ੁਭ ਨਾਮ ਜੀ?
ਡਾਕਟਰ ਆਯੂਸ਼ੀ।
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਹੁਸ਼ਿਆਰਪੁਰ ਚੌਂਕ ਦੇ ਵਿੱਚ ਤੇ ਇੱਕ ਐਕਸੀਡੈਂਟ ਹੋਇਆ ਤੇ ਜਦੋਂ ਆਣ ਕੇ ਦੇਖਿਆ ਤੇ ਬੱਸ ਦੇ ਥੱਲੇ ਟਰੈਕਟਰ ਸਕੂਟਰੀ ਸੀ ਤੇ ਬੰਦਾ ਸਾਈਡ ਤੇ ਪਿਆ ਸੀਗਾ ਜ਼ਖਮੀ ਹਾਲਤ 'ਚ, ਤੇ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਉਹਨੂੰ ਇਹ ਹਸਪੀਟਲ ਪਹੁੰਚਾ ਦਿੱਤਾ ਜੀ ਤੇ ਹਸਪੀਟਲ ਭੇਜਤਾ, ਸਰਕਾਰੀ ਹਸਪੀਟਲ।
ਤੇ ਟ੍ਰੈਫਿਕ ਚਾਲੂ ਹੋ ਗਈ ਹੈ ਜੀ?
ਟ੍ਰੈਫਿਕ ਬੱਸ ਸਾਈਡ ਤੇ ਕਰਾਤੀ ਹੈ ਸਰ, ਟ੍ਰੈਫਿਕ ਚਾਲੂ ਹੈ, ਚੱਲਦੀ ਗੱਲ ਤੇ।
ਰੋਂਗ ਕੱਟ ਜਿਹੜੀ ਸੜਕ।